ਦੇਖੋ, ਭਾਰਤਮਾਲਾ ਪ੍ਰੋਜੈਕਟ ਜਿਹੜਾ ਹੈਗਾ ਆ ਗਵਰਨਮੈਂਟ ਆਫ ਇੰਡੀਆ ਦਾ ਜਾਂ ਮਿਨਿਸਟਰੀ ਆਫ ਟਰਾਂਸਪੋਰਟ the, road transport the, Nitin Gadkari ਉਹਦੇ ਮੰਤਰੀ ਨੇ, ਤੇ ਉਹਨਾਂ ਨੇ ਨਾ ਭਾਰਤ ਦੇ ਵਿੱਚ, ਪੂਰੇ ਭਾਰਤ 'ਚ ਸੜਕ ਨੈਟਵਰਕ ਦਾ ਜਾਲ ਐਸਾ ਵਿਛਾਇਆ ਕਿ ਜਿਹੜਾ ਸਦੀਆਂ ਤੱਕ ਚੱਲੂਗਾ, ਜਿਨ੍ਹਾਂ ਦਾ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ। ਹਾਲਾਂਕਿ ਸਾਡੇ ਪੰਜਾਬ ਦੇ ਵਿੱਚ ਵੀ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਹੁਤ ਸਾਰੇ ਰੋਡ ਬਣ ਰਹੇ ਨੇ, ਐਕਸਪ੍ਰੈਸਵੇ ਬਣ ਰਹੇ ਨੇ, ਪਰ ਇਸੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਤੇ ਇਸੇ ਇੱਕ ਜਿਹੜਾ ਗ੍ਰੀਨ ਫੀਲਡ ਐਕਸਪ੍ਰੈਸਵੇ ਬਣ ਰਿਹਾ ਤੇ ਜਿਹੜਾ ਕਿ ਮੋਹਾਲੀ ਤੋਂ ਬਰਨਾਲੇ ਤੱਕ ਹੋਊ। ਮੋਹਾਲੀ ਤੋਂ ਪਹਿਲਾਂ ਸਰਹੰਦ ਤੱਕ ਇਹ ਤਾਂ ਆਲਰੇਡੀ ਸ਼ੁਰੂ ਹੋ ਚੁੱਕਿਆ, ਇਹ ਨੇਪਰੇ ਚੜ੍ਹ ਜੂਗਾ ਤੇ ਫਿਰ ਸਰਹੰਦ ਤੋਂ ਬਰਨਾਲੇ ਵਾਲੀ ਸੜਕ ਹੈ ਜਿਹੜੀ, ਇਹ ਵੀ ਬਣਾ ਦਿੱਤੀ ਜਾਊਗੀ। ਆਉਣ ਵਾਲੇ ਦੋ ਤਿੰਨ ਕੁ ਸਾਲਾਂ ਦੇ ਵਿੱਚ ਇਹ ਰਸਤਾ ਬੜਾ ਸੌਖਾ ਹੋ ਜਾਊਗਾ। ਇਹਦੇ ਨਾਲ ਹੋਊਗਾ ਇਹ ਕਿ ਜੇ ਬਠਿੰਡੇ ਤੋਂ ਕਿਸੇ ਨੇ ਚੰਡੀਗੜ੍ਹ ਆਉਣਾ ਤਾਂ ਲਗਭਗ ਦੋ ਸੌ ਪੱਚੀ ਤੀਹ ਕਿਲੋਮੀਟਰ ਦਾ ਸਫ਼ਰ ਪੈਂਦਾ, ਤੇ ਇਹ ਜਿਹੜਾ ਸਿੱਧਾ ਰੋਡ ਨਿਕਲ ਰਿਹਾ ਇਹਦੇ 'ਚ ਇਹ ਦੋ ਸੌ ਪੱਚੀ ਕਿਲੋਮੀਟਰ ਦੀ ਜਿਹੜੀ ਦੂਰੀ ਹੈ ਇਹ ਪੰਜਾਹ ਕਿਲੋਮੀਟਰ ਘੱਟ ਜੂਗੀ, ਯਾਨੀ ਕਿ ਇੱਕ ਸੌ ਪਝੱਤਰ ਕਿਲੋਮੀਟਰ ਦਾ ਸਫ਼ਰ ਰਹਿ ਜਾਊਗਾ ਬਠਿੰਡਾ ਤੋਂ ਮੋਹਾਲੀ ਚੰਡੀਗੜ੍ਹ ਦਾ। ਕਿ ਜਿਸ ਜਿਸ ਇਲਾਕੇ ਦੇ ਵਿੱਚੋਂ ਰੋਡ ਨਿਕਲਦੀ ਹੈ, ਦੇਖੋ ਕਿ ਆਸ-ਪਾਸ ਜ਼ਮੀਨਾਂ ਦੇ ਰੇਟ ਕਿੰਨੇ ਵੱਧ ਜਾਂਦੇ ਗੁਰਲਾਲ। ਤੇ ਜਦੋਂ ਇਹ ਕੰਪਲੀਟ ਹੋ ਗਿਆ, ਚੱਲਣ ਲੱਗ ਗਿਆ, ਤਾਂ ਤੁਸੀਂ ਦੇਖੋ ਕਿ ਉਸ ਰੋਡ ਦੇ ਆਸੇ-ਪਾਸੇ ਦੀ ਇੱਕ ਤਾਂ ਜ਼ਮੀਨਾਂ ਦੀਆਂ ਕੀਮਤਾਂ ਵੱਧ ਜਾਣੀਆਂ ਨੇ, ਬਾਕੀ ਉਸ ਰੋਡ 'ਤੇ ਬਹੁਤ ਸਾਰੀਆਂ ਚੀਜ਼ਾਂ ਨੇ। ਹੁਣ ਰੋਡ ਹੈ ਤਾਂ ਪੈਟਰੋਲ ਪੰਪ ਵੀ ਲੱਗਣਗੇ, ਤਾਂ ਮਾਰਕੀਟਿੰਗ ਦੇ ਲਈ ਕੋਈ ਮਾਰਕਿੰਗ ਸਪੋਟ ਹੁੰਦੇ ਆ ਜਾਂ ਕੋਈ ਫੂਡ ਸਪੋਟ ਹੋ ਗਏ, ਇਸ ਤਰੀਕੇ ਦਾ ਬਹੁਤ ਚੀਜ਼ਾਂ ਬਣਨਗੀਆਂ, ਉਹਦੇ ਨਾਲ ਆਸੇ-ਪਾਸੇ ਦੇ ਪਿੰਡ ਵਾਲਿਆਂ ਨੂੰ ਰੋਜ਼ਗਾਰ ਮਿਲੂਗਾ।
ਅਬੋਹਰ, ਬਠਿੰਡਾ, ਮਲੋਟ ਵਾਸੀਆਂ ਵਾਸਤੇ ਇੱਕ ਬੜੀ ਖੁਸ਼ਖਬਰੀ ਹੈ ਕਿ ਜਿਵੇਂ ਉਹ ਚੰਡੀਗੜ੍ਹ ਜਾਣਾ ਚਾਹੁੰਦੇ ਨੇ ਤਾਂ ਹੁਣ ਉਹ ਰਸਤਾ ਬਹੁਤ ਆਸਾਨ ਹੋ ਗਿਆ। ਰਾਓ ਸਾਹਿਬ, ਉਹ ਰਸਤਾ ਕਿਵੇਂ ਆਸਾਨ ਹੋਇਆ ਜੀ?
ਗੁਰਲਾਲ, ਆਸਾਨ ਹੋਣ ਜਾ ਰਿਹਾ ਬੜੀ ਜਲਦੀ, ਥੋੜ੍ਹਾ ਜਿਹਾ ਟਾਈਮ ਲੱਗੂਗਾ, ਪਰ ਆਉਣ ਵਾਲੇ ਦੋ ਤਿੰਨ ਕੁ ਸਾਲਾਂ ਦੇ ਵਿੱਚ ਇਹ ਰਸਤਾ ਬੜਾ ਸੌਖਾ ਹੋ ਜਾਊਗਾ। ਸੌਖਾ ਇਸ ਕਰਕੇ ਹੋ ਜਾਊਗਾ ਕਿ ਦੇਖੋ, ਭਾਰਤਮਾਲਾ ਪ੍ਰੋਜੈਕਟ ਜਿਹੜਾ ਹੈਗਾ ਆ ਗਵਰਨਮੈਂਟ ਆਫ ਇੰਡੀਆ ਦਾ ਜਾਂ ਮਿਨਿਸਟਰੀ ਆਫ ਟਰਾਂਸਪੋਰਟ the, road transport the, Nitin Gadkari ਉਹਦੇ ਮੰਤਰੀ ਨੇ, ਤੇ Nitin Gadkari ਜਦੋਂ ਤੋਂ ਦੇਖ ਲਓ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਉਹ ਟਰਾਂਸਪੋਰਟ ਮੰਤਰੀ ਨੇ, ਰੋਡ ਮੰਤਰੀ ਨੇ, ਤੇ ਉਹਨਾਂ ਨੇ ਨਾ ਭਾਰਤ ਦੇ ਵਿੱਚ, ਪੂਰੇ ਭਾਰਤ 'ਚ ਸੜਕ ਨੈਟਵਰਕ ਦਾ ਜਾਲ ਐਸਾ ਵਿਛਾਇਆ ਕਿ ਜਿਹੜਾ ਸਦੀਆਂ ਤੱਕ ਚੱਲੂਗਾ, ਜਿਨ੍ਹਾਂ ਦਾ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ। ਹਾਲਾਂਕਿ ਸਾਡੇ ਪੰਜਾਬ ਦੇ ਵਿੱਚ ਵੀ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਹੁਤ ਸਾਰੇ ਰੋਡ ਬਣ ਰਹੇ ਨੇ, ਐਕਸਪ੍ਰੈਸ ਵੇ ਬਣ ਰਹੇ ਨੇ, ਪਰ ਕੁਛ ਕਾਰਨ ਕਰਕੇ ਚਲੋ ਇੱਕ ਅੱਧੇ ਜਿਹੜਾ ਰੋਡ ਆ ਉਹਦਾ ਵਿਰੋਧ ਹੋਇਆ। ਉਹਦੇ 'ਚ ਇਹ ਵੀ ਹੈ, ਇੱਕ ਵੱਡਾ ਕਾਰਨ ਤਾਂ ਇਹੀ ਸੀ ਕਿ ਕਿਸਾਨਾਂ ਨੂੰ ਮੁਆਵਜ਼ਾ ਉਹਨਾਂ ਦੀ ਜ਼ਮੀਨ ਦਾ ਪੂਰਾ ਨਹੀਂ ਮਿਲਿਆ, ਸੋ ਇਸ ਕਰਕੇ ਇਸ ਤਰੀਕੇ ਦੇ ਵਿਰੋਧ ਨੇ। ਪਰ ਇਸੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਤੇ ਇਸੇ ਇੱਕ ਜਿਹੜਾ ਗ੍ਰੀਨ ਫੀਲਡ ਐਕਸਪ੍ਰੈਸ ਵੇ ਬਣ ਰਿਹਾ, ਤੇ ਜਿਹੜਾ ਕਿ ਮੋਹਾਲੀ ਤੋਂ ਬਰਨਾਲੇ ਤੱਕ ਹੋਊਗਾ, ਸਿੱਧਾ ਡਾਇਰੈਕਟ, ਸਿੱਧਮ ਸਿੱਧਾ ਮੋਹਾਲੀ ਤੋਂ ਬਰਨਾਲੇ ਤੱਕ ਇਹ ਜਿਹੜਾ ਡਬਲ ਰੋਡ ਆ ਜਿਹੜੀ ਉਹ ਬਣ ਜੂਗੀ ਥੋੜ੍ਹੇ ਟਾਈਮ ਤੱਕ। ਤੇ ਇਹਦਾ ਜਿਹੜਾ ਕੰਮ ਹੈ ਮੋਹਾਲੀ ਤੋਂ ਪਹਿਲਾਂ ਸਰਹੰਦ ਤੱਕ, ਇਹ ਤਾਂ ਆਲਰੇਡੀ ਸ਼ੁਰੂ ਹੋ ਚੁੱਕਿਆ, ਇਹ ਨੇਪਰੇ ਚੜ੍ਹ ਜੂਗਾ ਤੇ ਫਿਰ ਸਰਹੰਦ ਤੋਂ ਬਰਨਾਲੇ ਵਾਲੀ ਸੜਕ ਹੈ ਜਿਹੜੀ ਇਹ ਵੀ ਬਣਾ ਦਿੱਤੀ ਜਾਊਗੀ। ਇਹਦੇ ਨਾਲ ਹੋਊਗਾ ਕੀ? ਇਹਦੇ ਨਾਲ ਹੋਊਗਾ ਇਹ ਕਿ ਜੇ ਬਠਿੰਡੇ ਤੋਂ ਕਿਸੇ ਨੇ ਚੰਡੀਗੜ੍ਹ ਆਉਣਾ ਤਾਂ ਲਗਭਗ ਦੋ ਸੌ ਪੱਚੀ ਤੀਹ ਕਿਲੋਮੀਟਰ ਦਾ ਸਫ਼ਰ ਪੈਂਦਾ, ਤੇ ਉਹ ਆਉਣਾ ਕਿੱਧਰ ਨੂੰ ਪੈਂਦਾ? ਬਠਿੰਡੇ ਵਾਲੇ ਜਿਹੜੇ ਨੇ ਜਾਂ ਪਿੱਛੇ ਅਬੋਹਰ ਮਲੋਟ ਵਾਲੇ, ਉਹ ਪਹਿਲਾਂ ਬਠਿੰਡੇ ਆਉਂਦੇ ਨੇ, ਜਾਂ ਬਠਿੰਡੇ ਵਾਲੇ ਬਠਿੰਡੇ ਤੋਂ ਚੱਲਦੇ ਨੇ, ਪਹਿਲਾਂ ਬਰਨਾਲਾ ਆਉਂਦੇ ਨੇ, ਬਰਨਾਲੇ ਤੋਂ ਬਾਅਦ ਉਹ ਮੁੜਦੇ ਨੇ ਸੰਗਰੂਰ ਵੱਲ, ਸੰਗਰੂਰ ਤੋਂ ਫਿਰ ਉਹ ਪਟਿਆਲਾ ਆਉਂਦੇ ਨੇ, ਪਟਿਆਲਾ ਤੋਂ ਫਿਰ ਰਾਜਪੁਰੇ ਜਾਂਦੇ ਨੇ, ਫਿਰ ਉਹ ਮੋਹਾਲੀ ਚੰਡੀਗੜ੍ਹ ਐਂਟਰ ਕਰਦੇ ਨੇ। ਇੱਕ ਲੰਬਾ ਰਸਤਾ ਪੈ ਗਿਆ। ਤੇ ਇਹ ਜਿਹੜਾ ਸਿੱਧਾ ਰੋਡ ਨਿਕਲ ਰਿਹਾ, ਇਹਦੇ 'ਚ ਇਹ ਦੋ ਸੌ ਪੱਚੀ ਕਿਲੋਮੀਟਰ ਦੀ ਜਿਹੜੀ ਦੂਰੀ ਹੈ ਇਹ ਪੰਜਾਹ ਕਿਲੋਮੀਟਰ ਘੱਟ ਜੂਗੀ, ਯਾਨੀ ਕਿ ਇੱਕ ਸੌ ਪਝੱਤਰ ਕਿਲੋਮੀਟਰ ਦਾ ਸਫ਼ਰ ਰਹਿ ਜਾਊਗਾ ਬਠਿੰਡਾ ਤੋਂ ਮੋਹਾਲੀ ਚੰਡੀਗੜ੍ਹ ਦਾ। ਤੇ ਪੰਜਾਹ ਕਿਲੋਮੀਟਰ ਘੱਟ ਜੇ ਤੇ ਸ਼ਾਨਦਾਰ ਰੋਡ ਹੋਵੇ, ਹਾਲਾਂਕਿ ਰੋਡ ਤਾਂ ਇਹ ਵੀ ਸ਼ਾਨਦਾਰ ਆ, ਪਰ ਇੱਕ ਜਦੋਂ ਸਿੱਧਾ ਰੋਡ ਮਿਲ ਜਾਂਦਾ ਨਾ ਤੇ ਉਹਦੇ 'ਚ ਬਹੁਤ ਫਾਇਦੇ ਹੁੰਦੇ ਨੇ। ਤੇ ਉਹਦੇ 'ਚ ਇਹ ਹੈ ਕਿ ਤਕਰੀਬਨ ਜੇ ਕਿਸੇ ਨੇ ਬਠਿੰਡੇ ਤੋਂ ਚੰਡੀਗੜ੍ਹ ਆਉਣਾ ਤਾਂ ਹੁਣ ਜਿੰਨਾ ਡੀਜ਼ਲ ਪੈਟਰੋਲ ਲੱਗਦਾ ਤਾਂ ਉਹਦੇ 'ਚ ਪੰਜ ਛੇ ਸੌ ਰੁਪਏ ਦਾ ਫਾਇਦਾ ਹੋ ਜਾਊਗਾ। ਪਰ ਕਈ ਲੋਕ ਇਹ ਕਹਿਣਗੇ ਕਿ ਬਈ ਟੋਲ ਟੈਕਸ ਵੀ ਲੱਗ ਜਾਣਗੇ। ਟੋਲ ਟੈਕਸ ਤਾਂ ਲੱਗਣਗੇ ਹੀ ਲੱਗਣਗੇ, ਪਰ ਉਹਦੇ 'ਚ ਇਹ ਹੋ ਜਾਂਦਾ ਕਿ ਇੱਕ ਟਾਈਮ ਤੁਹਾਡਾ ਘੱਟ ਜਾਂਦਾ ਸਫ਼ਰ ਦਾ, ਬੇਸ਼ੱਕ ਤੁਹਾਨੂੰ ਉਨਾ ਹੀ ਪਵੇ, ਪਰ ਟੋਲ ਟੈਕਸ ਤਾਂ ਦੂਸਰੀ ਰੋਡ 'ਤੇ ਵੀ ਨੇ। ਜਿਹੜਾ ਅਸੀਂ ਹੁਣ ਜਾਂਦੇ ਹਾਂ ਜੀਰਕਪੁਰ ਤੋਂ ਬਠਿੰਡਾ, ਟੋਲ ਟੈਕਸ ਤਾਂ ਉਹ 'ਤੇ ਵੀ ਪੰਜ ਨੇ ਤੇ ਟੋਲ ਟੈਕਸ ਤਾਂ ਇਸ 'ਤੇ ਵੀ ਹੋਣਗੇ, ਪਰ ਇੱਕ ਰਸਤਾ ਆਸਾਨ ਹੋ ਜਾਊਗਾ ਤੇ ਜਲਦੀ ਪਹੁੰਚ ਹੋ ਜਾਊਗੀ ਬਠਿੰਡਾ ਵਾਲੇ ਲੋਕਾਂ ਦੀ ਚੰਡੀਗੜ੍ਹ ਮੋਹਾਲੀ ਤੱਕ।
ਜੀ।
ਹੁਣ ਇਹ ਥੋੜ੍ਹਾ ਜਿਹਾ ਸਮਝਾ ਦਿੰਦੇ ਹਾਂ ਲੋਕਾਂ ਨੂੰ, ਜਿਹੜੇ ਲੋਕ ਮੋਹਾਲੀ ਦੇ ਏਅਰਪੋਰਟ ਜਿਨ੍ਹਾਂ ਨੇ ਦੇਖਿਆ ਹੋਣਾ, ਏਅਰਪੋਰਟ ਰੋਡ 'ਤੇ ਜਿਹੜਾ ਏਅਰਪੋਰਟ ਚੌਂਕ ਹੈ, ਉਹ ਜਿਹੜਾ ਇੱਧਰ ਨੂੰ ਆਉਂਦਾ ਸਰਹੰਦ ਵੱਲ ਨੂੰ ਰੋਡ, ਤੇ ਉਹ ਅੱਗੇ ਬਣਨਾ ਸ਼ੁਰੂ ਹੋ ਗਿਆ, ਉਹ ਕਾਫੀ ਟਾਈਮ ਤੋਂ ਬਣਦਾ, ਤੇ ਉਹ ਸਿੱਧਾ ਸਰਹੰਦ ਤੱਕ ਪਹੁੰਚ ਗਿਆ, ਜਿਹੜਾ ਸਰਹੰਦ ਜੀਟੀ ਰੋਡ ਆ ਮੇਨ, ਉੱਥੇ ਤੱਕ ਉਹ ਪਹੁੰਚ ਰਿਹਾ। ਤੇ ਉਸ ਤੋਂ ਬਾਅਦ ਇਹ ਰੋਡ ਹੈ ਜਿਹੜਾ ਬਣੂਗਾ ਸਰਹੰਦ ਤੋਂ ਖੰਨਾ ਬਾਈਪਾਸ ਹੋ ਕੇ ਸਿੱਧਾ ਮਲੇਰਕੋਟਲਾ, ਉਹ ਵੀ ਬਾਈਪਾਸ ਹੋ ਕੇ, ਤੇ ਮਲੇਰਕੋਟਲਾ ਤੋਂ ਬਾਅਦ ਸਿੱਧਾ ਉਹ ਬਰਨਾਲੇ ਤੁਹਾਨੂੰ ਸੜਕ ਇਹ ਕੱਢ ਦਿਆ ਕਰੂਗੀ। ਮਤਲਬ ਇੰਨਾ ਇਹ ਸਿੱਧਾ ਰਸਤਾ ਹੋ ਜਾਊਗਾ। ਹੁਣ ਜਿਹੜਾ ਬਰਨਾਲੇ ਵਾਲੇ ਲੋਕ ਨੇ, ਬਠਿੰਡੇ ਵਾਲੇ, ਬਰਨਾਲੇ ਤੋਂ ਅਸੀਂ ਘੁੰਮ ਕੇ ਆਉਂਦੇ ਹਾਂ ਵਾਇਆ ਸੰਗਰੂਰ, ਵਾਇਆ ਪਟਿਆਲਾ, ਰਾਜਪੁਰਾ ਹੋ ਕੇ, ਫਿਰ ਅਸੀਂ ਘੁੰਮ ਕੇ ਫਿਰ ਮੋਹਾਲੀ ਚੰਡੀਗੜ੍ਹ ਜਾਂਦੇ ਹਾਂ, ਜਦੋਂ ਕਿ ਰਸਤਾ ਸਿੱਧਾ ਹੈ ਬਰਨਾਲੇ ਤੋਂ ਮੋਹਾਲੀ ਦਾ। ਉਹ ਸਿੱਧੀ ਰੋਡ ਹੈ ਜਿਹੜੀ ਉਹ ਇਹ ਬਣ ਰਹੀ ਹੈ, ਅਤੇ ਜਦੋਂ ਬਣ ਗਈ ਬਹੁਤ ਸਾਰੇ ਜਿਹੜੇ ਇੱਧਰਲੇ ਇਸ ਪਾਸੇ ਦੇ ਪੰਜਾਬ ਦੇ ਲੋਕ ਨੇ ਜਾਂ ਰਾਜਸਥਾਨ ਦੇ ਵੀ ਜਿਹੜੇ ਲੋਕ ਨੇ ਜਿਹੜੇ ਚੰਡੀਗੜ੍ਹ ਆਉਂਦੇ ਨੇ ਵਾਇਆ ਬਠਿੰਡਾ ਬਰਨਾਲਾ ਹੋ ਕੇ, ਉਹਨਾਂ ਨੂੰ ਈਜ਼ੀ ਐਕਸੈਸ ਹੋ ਜਾਊਗਾ ਇਸ ਰੋਡ ਦੇ ਬਣਨ ਦੇ ਨਾਲ। ਬਾਕੀ ਇੱਕ ਦੂਸਰਾ ਫਾਇਦਾ ਇਹ ਹੁੰਦਾ ਕਿ ਜਿਸ ਜਿਸ ਇਲਾਕੇ ਦੇ ਵਿੱਚੋਂ ਰੋਡ ਨਿਕਲਦੀ ਹੈ, ਦੇਖੋ ਕਿ ਆਸ-ਪਾਸ ਜ਼ਮੀਨਾਂ ਦੇ ਰੇਟ ਕਿੰਨੇ ਵੱਧ ਜਾਂਦੇ ਗੁਰਲਾਲ। ਅਤੇ ਜੇ ਇਹ ਰੋਡ ਹੁਣ ਬਣ ਰਿਹਾ ਜਿਹੜਾ ਬਣੂਗਾ, ਅਤੇ ਜਦੋਂ ਇਹ ਕੰਪਲੀਟ ਹੋ ਗਿਆ, ਚੱਲਣ ਲੱਗ ਗਿਆ, ਤਾਂ ਤੁਸੀਂ ਦੇਖੋ ਕਿ ਉਸ ਰੋਡ ਦੇ ਆਸੇ-ਪਾਸੇ ਦੀ ਇੱਕ ਤਾਂ ਜ਼ਮੀਨਾਂ ਦੀਆਂ ਕੀਮਤਾਂ ਵੱਧ ਜਾਣੀਆਂ ਨੇ। ਬਾਕੀ ਉਸ ਰੋਡ 'ਤੇ ਬਹੁਤ ਸਾਰੀਆਂ ਚੀਜ਼ਾਂ ਨੇ। ਹੁਣ ਰੋਡ ਹੈ ਤਾਂ ਪੈਟਰੋਲ ਪੰਪ ਵੀ ਲੱਗਣਗੇ, ਅਤੇ ਜਾਣਾ ਗੱਡੀਆਂ ਨੂੰ ਤੇਲ ਵੀ ਚਾਹੀਦਾ, ਪੈਟਰੋਲ ਪੰਪ ਵੀ ਲੱਗਣਗੇ, ਹੋਰ ਬਹੁਤ ਸਾਰੇ ਤੋਂ ਮਾਰਕੀਟਿੰਗ ਦੇ ਲਈ ਕੋਈ ਮਾਰਕਿੰਗ ਸਪੋਟ ਹੁੰਦੇ ਆ ਜਾਂ ਕੋਈ ਫੂਡ ਸਪੋਟ ਹੋ ਗਏ, ਇਸ ਤਰੀਕੇ ਦਾ ਬਹੁਤ ਚੀਜ਼ਾਂ ਬਣਨਗੀਆਂ, ਉਹਦੇ ਨਾਲ ਆਸੇ-ਪਾਸੇ ਦੇ ਪਿੰਡ ਵਾਲਿਆਂ ਨੂੰ ਰੁਜ਼ਗਾਰ ਮਿਲੂਗਾ। ਸੋ ਇਹ ਸੜਕ ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਕੰਪਲੀਟ ਹੋ ਜੂਗੀ, ਅਤੇ ਸਰਹੰਦ ਤੋਂ ਮੋਹਾਲੀ ਵਾਲਾ ਤਾਂ ਇਹ ਹਿੱਸਾ ਲਗਭਗ ਥੋੜ੍ਹੇ ਸਮੇਂ ਤੱਕ ਕੰਪਲੀਟ ਹੋ ਜਾਣਾ। ਅੱਛਾ, ਹੋਰ ਵੀ ਹੈ, ਇੱਕ ਤਾਂ ਤੁਸੀਂ ਦੇਖੋ ਇਹ ਜਿਹੜਾ ਰੋਡ ਹੈ ਇਹ ਪਹਿਲਾਂ ਤਾਂ ਮੋਹਾਲੀ ਤੋਂ ਸਰਹੰਦ ਆਉਂਦਾ, ਅਤੇ ਸਰਹੰਦ ਆ ਕੇ ਜੇ ਕਿਸੇ ਨੇ ਖੰਨਾ, ਲੁਧਿਆਣਾ ਜਾਂ ਅੰਮ੍ਰਿਤਸਰ, ਜਲੰਧਰ ਨੂੰ ਜਾਣਾ ਤਾਂ ਉਹ ਜੀ ਟੀ ਰੋਡ ਫੜ ਸਕਦਾ ਉੱਥੋਂ, ਉਸ ਰੋਡ ਤੋਂ ਲੈ ਕੇ ਜੀ ਟੀ ਰੋਡ ਫੜ ਲਓ। ਅਤੇ ਜੇ ਅੱਗੇ ਬਰਨਾਲੇ ਵੱਲ ਨੂੰ ਆਉਣਾ ਤਾਂ ਇੱਕ ਜਿਹੜਾ ਬਠਿੰਡਾ ਤੋਂ ਸਿੱਧਾ ਲੁਧਿਆਣਾ ਨੂੰ ਵੀ ਇੱਕ ਰੋਡ ਬਣ ਰਿਹਾ, ਉਹਦੇ ਨਾਲ ਵੀ ਇਹ ਇਹ ਲਿੰਕ ਹੋ ਜਾਊਗਾ ਰੋਡ। ਸੋ ਐਕਸੈਸ ਵੱਧ ਜੂਗਾ, ਅਤੇ ਉੱਥੇ ਜਿਹੜਾ ਕਟੜਾ ਜੰਮੂ ਕਟੜਾ ਦਿੱਲੀ ਕਟੜਾ ਐਕਸਪ੍ਰੈਸ ਵੇ ਹੈਗਾ ਆ ਜਿਹੜਾ, ਉਹ ਵੀ ਲਗਭਗ ਤਿਆਰ ਆ, ਉਹ ਚੱਲਣ ਵਾਲਾ ਹੀ ਆ, ਅਤੇ ਉਹਦੇ ਨਾਲ ਵੀ ਇਹ ਲਿੰਕ ਹੋਊਗਾ। ਮਤਲਬ ਪੰਜਾਬ ਦੇ ਵਿੱਚ ਇੱਧਰੋਂ ਉੱਧਰੋਂ ਜਾਣਾ ਬਹੁਤ ਆਸਾਨ ਹੋ ਜਾਊਗਾ। ਅਤੇ ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਨਾ ਗੁਰਲਾਲ, ਉਹ ਉੱਥੇ ਜੇ ਕੀਮਤ ਹੋਊਗੀ ਤਾਂ ਹੁਣ ਵੀ ਹੈ, ਤਾਂ ਅੱਗੇ ਆਉਣ ਵਾਲੇ ਸਮੇਂ 'ਚ ਤਾਂ ਸਮੇਂ ਦੀ ਕੀਮਤ ਸਭ ਤੋਂ ਵੱਧ ਹੋਊਗੀ। ਸੋ ਸਮਾਂ ਇੱਧਰ ਉੱਧਰ ਜਾਣ ਦੇ ਵਿੱਚ ਬਚਾਇਆ ਕਿਵੇਂ ਜਾ ਸਕਦਾ? ਉਹ ਤਾਂ ਹੀ ਬਚਾਇਆ ਜਾ ਸਕਦਾ ਜੇ ਤੁਹਾਡੇ ਰੋਡ ਨੈਟਵਰਕ ਸਿਸਟਮ ਹੈ ਜਿਹੜਾ ਉਹ ਤੁਸ ਚੁਸਤ ਦਰੁਸਤ ਹੈ। ਸੋ ਇਸੇ ਹੀ ਇੱਕ ਪ੍ਰੋਜੈਕਟ ਦੇ ਵਿੱਚ ਇਹ ਰੋਡ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦੋ ਤਿੰਨ ਸਾਲਾਂ 'ਚ ਪੰਜਾਬ ਦੇ ਲੋਕਾਂ ਨੂੰ ਮਿਲੂਗਾ, ਅਤੇ ਬਠਿੰਡਾ, ਮਲੋਟ, ਅਬੋਹਰ ਅਤੇ ਪਲੱਸ ਰਾਜਸਥਾਨ ਵਾਲੇ ਜਿਹੜੇ ਲੋਕ ਨੇ ਜਿਹੜੇ ਉੱਧਰੋਂ ਚੰਡੀਗੜ੍ਹ ਆਉਂਦੇ ਨੇ, ਅਤੇ ਉਹਨਾਂ ਦੇ ਲਈ ਬਹੁਤ ਇਹ ਰੋਡ ਹੈ ਜਿਹੜਾ ਫਾਇਦੇਮੰਦ ਹੋਊਗਾ।
ਜੀ।